ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਆਹ ਨਾ ਵੀਰੋ, ਆਪਣਾ ਮੋਟਰ ਲੱਗੀ ਹੋਈ ਆ ਤੇ ਆਹ ਬਰਾਤ ਹਨੇਰੀ ਆ ਗਈ ਤੇ ਆਹ ਡਾਹਣਾ ਟੁੱਟ ਕੇ ਆਹ ਲਾਈਨ ਤੇ ਡਿੱਗ ਪਿਆ ਤੇ ਬਾਈ ਦੂਜੀ ਵਾਰ ਕੰਮ ਹੋ ਗਿਆ। ਤੇ ਮੈਂ ਐਂ ਤਾਂ ਨਹੀਂ ਕਹਿੰਦਾ ਵੀ ਦਰਖਤ ਨੇ ਉਹ ਕਰਤਾ, ਵੀ ਮਾੜੇ ਨਾ ਦਰਖਤ ਵੀ ਆਹ ਮੋਟਰ ਮਾਟਰ ਤੋਂ, ਤਾਰਾਂ ਤੂਰਾਂ ਤੋਂ ਦੂਰ ਲਾਇਆ ਕਰੋ ਯਾਰ। ਨਾਲੇ ਤਾਂ ਬਿਜਲੀ ਵਾਲੇ ਦਰਖਤ ਨਾਲ ਲੱਗਦਾ ਨੁਕਸਾਨ ਹੋ ਜਾਂਦਾ ਤੇ ਦਰਖਤ ਵੱਢੇ ਜਾਂਦੇ ਆ, ਨਹੀਂ ਤਾਂ ਦਰਖਤਾਂ ਦਾ ਨੁਕਸਾਨ ਹੁੰਦਾ ਤੇ ਨਾਲੇ ਆਪ ਦਾ ਨੁਕਸਾਨ ਹੁੰਦਾ। ਆਹ ਦੇਖ ਲਓ ਬਾਈ, ਤਾਰਾਂ ਤੇ ਡਿੱਗ ਪਏ ਤੇ ਇਹ ਹੁਣ ਜਮਾਂ ਐਂ ਜੇ ਖੰਭਾ ਟੁੱਟ ਗਿਆ, ਨੁਕਸਾਨ ਹੀ ਹੋਊ। ਘੱਟੋ ਘੱਟ 10,000 ਰੁਪਈਏ 'ਚ ਖੰਭਾ ਲੱਗਦਾ, ਟਰਾਂਸਫਾਰਮ ਦਾ ਨੁਕਸਾਨ ਹੁੰਦਾ। ਤੇ ਦਰਖਤ ਬਾਈ ਦੂਰ ਲਾਇਆ ਕਰੋ ਯਾਰ, ਹੈਂ, ਮੋਟਰ ਮਾਟਰ ਤੋਂ ਤੇ ਆਹ ਤਾਰਾਂ ਤੋਂ ਦੂਰ ਲਾਇਆ ਕਰੋ। ਤੇ ਇਹ ਬੇਨਤੀ ਆ ਹੱਥ ਬੰਨ੍ਹ ਕੇ, ਠੀਕ ਆ। ਆਹ ਦੇਖ ਲਓ, ਟੁੱਟਿਆ ਪਿਆ ਤੇ ਆਹ ਤਾਰਾਂ ਦੇ ਉੱਤੇ ਡਿੱਗਿਆ ਪਿਆ ਇਹ, ਠੀਕ ਆ। ਕਦੇ ਵੀ ਲਾਈਟ ਲੂਟ ਆਈ ਤੋਂ ਥੱਲੇ ਕਰੰਟ ਵੀ ਆ ਸਕਦਾ, ਠੀਕ ਆ ਜੀ।